ਫਤਿਹ ਅਰਜ਼ ਕਰਦਾ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ, ਪ੍ਰਚਾਰਕ ਸਿੱਖ ਇਤਿਹਾਸ। ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਜਿੱਥੇ ਵੀ ਵੱਸਦੇ ਹੋ, ਕਿ ਆਪਸੀ ਭੇਦ ਭਾਵ ਨੂੰ, ਆਪਸੀ ਵਿਚਾਰਾਂ ਨੂੰ ਇੱਕ ਕਰਦੇ ਹੋਏ, ਆਪਣੇ ਵਿਚਾਰਾਂ ਦੇ ਵਖਰੇਵੇਂ ਹੋ ਸਕਦੇ ਹਨ, ਪੰਜਾਬ ਦੇ ਨਾਲ ਖੜੋ। ਪੰਜਾਬ ਦੇ ਨਾਲ ਖੜਨ ਦੀ ਲੋੜ ਹੈ। ਅੱਜ ਕਾਮਰੇਡ ਲਾਣਾ ਅਤੇ ਕਿਸਾਨ ਯੂਨੀਅਨਾਂ ਦੇ ਕਈ ਆਗੂ ਜਿਵੇਂ ਉਗਰਾਹਾਂ, ਅਜਿਹੇ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਆਜ਼ਾਦ ਹੋਵੇ। ਅਜਿਹੇ ਲੋਕਾਂ ਨੂੰ ਸਾਈਡ ਤੇ ਕਰਕੇ, ਇਗਨੋਰ ਕਰਕੇ ਇਕੱਠੇ ਹੋ ਸਾਰੇ ਪੰਜਾਬ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।